jai bhim, ਜੈ ਭਾਰਤ। ਬਾਬਾ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ jai bhim, ਜੈ ਭਾਰਤ। ਜਿੱਦਾਂ ਕਿ ਸਾਨੂੰ ਪਤਾ ਹੀ ਆ ਕਿ ਜੋ ਪੰਨੂ ਨੇ ਜੋ ਕਰਤੂਤ ਕੀਤੀ, ਜੋ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਨਾਲ ਜਿਹੜੀ ਛੇੜਛਾੜ ਕੀਤੀ ਜਾਂ ਉਹਨਾਂ ਦੇ ਪ੍ਰਤੀ ਜਿਹੜੀ ਗੰਦੀ ਸ਼ਬਦਾਵਲੀ ਜਿਹੜੀ ਵਰਤੀ ਗਈ ਆ, ਤੇ ਉਸ ਤੋਂ ਬਾਅਦ ਵਿੱਚ ਜੋ ਬਟਾਲੇ ਵਿਖੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਨਾਲ ਛੇੜਛਾੜ ਹੋਈ ਆ, ਉਹਦੇ ਕਰਕੇ ਦਲਿਤ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਆ। ਔਰ ਅਪ੍ਰੈਲ ਮਹੀਨਾ ਚੱਲ ਰਿਹਾ, ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜਨਮ ਦਿਹਾੜਾ ਆ 14 ਅਪ੍ਰੈਲ ਨੂੰ ਆ ਰਿਹਾ, ਜਿਹਦੇ ਵਿੱਚ ਦਲਿਤ ਸਮਾਜ ਨੇ ਬਹੁਤ ਵੱਡੇ ਵੱਡੇ ਪੱਧਰ ਤੇ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਫੰਕਸ਼ਨ ਰੱਖੇ ਹੋਏ ਆ, ਸ਼ੋਭਾ ਯਾਤਰਾ ਰੱਖੀਆਂ ਹੋਈਆਂ, ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਜਨਮ ਦਿਹਾੜਾ ਆ ਉਹ ਮਨਾਉਣ ਦੇ ਜਿਹੜੇ ਪ੍ਰੋਗਰਾਮ ਰੱਖੇ ਹੋਏ ਆ। ਔਰ ਉਹਦੇ ਨਾਲ ਨਾਲ ਇਸ ਟਾਈਮ ਦਲਿਤ ਸਮਾਜ ਦੇ ਵਿੱਚ ਚਿੰਤਾ ਵੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਦੇ ਨਾਲ ਕੋਈ ਸਰਕਾਰਾਂ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹ ਸਟੈਚੂ ਨਾਲ ਛੇੜਛਾੜ ਨਾ ਕਰਵਾਈ ਜਾਵੇ, ਤਾਂ ਜੋ ਜਿਹੜਾ ਦਲਿਤ ਸਮਾਜ ਦੀਆਂ ਭਾਵਨਾਵਾਂ ਜਿਹੜੀਆਂ ਹਰਟ ਨਾ ਹੋਣ। ਔਰ ਜੇਕਰ ਦਲਿਤਾਂ ਦੀਆਂ ਭਾਵਨਾਵਾਂ ਨਾਲ ਜਿਹੜਾ ਖਿਲਵਾੜ ਕੀਤਾ ਗਿਆ ਜਾਂ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕਾਂ ਨਾਲ, ਸੰਵਿਧਾਨ ਨੂੰ ਮੰਨਣ ਵਾਲੇ ਲੋਕਾਂ ਨਾਲ ਖਿਲਵਾੜ ਕੀਤਾ ਗਿਆ, ਤੇ ਆਉਣ ਵਾਲੇ ਸਮੇਂ 'ਚ ਉਹ ਜਿਹੜੇ ਲੋਕ ਆ ਉਹ ਵੱਡੇ ਪੱਧਰ ਤੇ ਇਕੱਠੇ ਹੋ ਕੇ ਆਪਣੇ ਪੱਧਰ ਤੇ ਕੋਈ ਨਾ ਕੋਈ ਐਕਸ਼ਨ ਲੈਣ ਤੇ ਮਜਬੂਰ ਹੋਣਗੇ। ਇਸ ਕਰਕੇ ਸਾਡੀ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਮਸਲੇ ਤੇ ਗੰਭੀਰਤਾ ਨਾਲ ਬੈਠ ਕੇ ਜਿਹੜੀ ਆ ਆਗੂਆਂ ਦੇ ਨਾਲ ਜਿਹੜੀ ਚਰਚਾ ਜਿਹੜੀ ਕੀਤੀ ਜਾਵੇ, ਸਲਾਹ ਕੀਤੀ ਜਾਵੇ, ਤਾਂ ਜੋ ਜਿਹੜੇ ਇਹ ਸ਼ਰਾਰਤੀ ਅਨਸਰ ਆ ਇਹਨਾਂ ਤੇ ਕੋਈ ਸ਼ਰਾਰਤ ਕਰਨ ਤੋਂ ਪਹਿਲਾਂ ਜਿਹੜੀ ਨਕੇਲ ਆ ਉਹ ਕੱਸੀ ਜਾਵੇ। ਇੰਨਾ ਹੀ ਕਹਿੰਦਾ ਹੋਇਆ, jai bhim, ਜੈ ਭਾਰਤ।
ਜੇਕਰ 11 ਵਜੇ ਤੱਕ ਮੀਟਿੰਗ ਨਹੀਂ ਕੀਤੀ ਜਾਂਦੀ ਤੇ ਫਿਰ ਉਸ ਤੋਂ ਅੱਗੇ Hoshiarpur ਬੰਦ ਕੀਤਾ ਜਾਵੇਗਾ ਜਾਂ?
ਹਾਂ, ਜੋ ਵੀ ਇਸ ਟਾਈਮ ਸਾਰੇ ਆਗੂਆਂ ਦੀ ਗੱਲ ਹੋਈ ਆ, ਜੇਕਰ ਸ਼ਾਸਨ ਪ੍ਰਸ਼ਾਸਨ ਨੇ ਆਗੂਆਂ ਦੀ ਗੱਲ ਨਹੀਂ ਸੁਣੀ ਜਾਂ ਇਸ ਜੋ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਦੇ ਨਾਲ ਜੋ ਛੇੜਛਾੜ ਹੋ ਰਹੀਆਂ ਆ ਜਾਂ Hoshiarpur ਦੇ ਵਿੱਚ ਇਹ ਯਕੀਨੀ ਨਹੀਂ ਬਣਾਇਆ ਗਿਆ ਕਿ ਅਸੀਂ ਇਹਨਾਂ ਜਿਹੜੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਾਂਗੇ, ਤਾਂ ਜੋ ਵੀ ਇਸ ਟਾਈਮ ਸਾਰੇ ਦਲਿਤ ਆਗੂਆਂ ਨੇ ਜਿਹੜਾ ਫੈਸਲਾ ਕੀਤਾ ਕਿ Hoshiarpur ਬੰਦ ਦੀ ਕਾਲ ਦਿੱਤੀ ਜਾਊਗੀ, ਉਹ ਬੰਦ ਦੀ ਕਾਲ 101% ਦਿੱਤੀ ਜਾਊਗੀ ਔਰ ਪੂਰਾ Hoshiarpur ਮੁਕੰਮਲ ਤੌਰ ਤੇ ਜਿਹੜਾ ਬੰਦ ਆ ਉਹ ਕਰਾਇਆ ਜਾਊਗਾ।
ਆਪ ਜੀ ਨੂੰ ਪਤਾ ਹੈ ਕਿ ਜਿਹੜਾ ਆਪਣੇ 31 ਤਰੀਕ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਉੱਤੇ ਜਿਹੜਾ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਔਰ ਬਟਾਲੇ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਨਾਲ ਤੋੜ ਭੰਨ ਕੀਤੀ ਗਈ, ਉਸ ਸੰਦਰਭ ਦੇ ਵਿੱਚ ਅੱਜ ਆਪਾਂ ਸ਼੍ਰੀ ਰਵਿਦਾਸ ਗੁਰੂ ਘਰ ਪ੍ਰੇਮਗੜ੍ਹ ਦੇ ਵਿੱਚ ਸਾਰੀਆਂ ਸਮੂਹ ਜਥੇਬੰਦੀਆਂ ਪੰਜਾਬ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ, ਜਿਸ ਪ੍ਰਦਰਸ਼ਨ ਦੇ ਵਿੱਚ ਔਰ ਜਿਹੜਾ ਹੈ ਇਹ ਫੈਸਲਾ ਲਿਆ ਗਿਆ ਕਿ ਜੇ ਐਸਐਸਪੀ ਸਾਹਿਬ ਔਰ ਡੀਸੀ ਮੈਡਮ ਜੀ ਜੇ ਕੱਲ੍ਹ ਨੂੰ ਸਾਨੂੰ 11 ਵਜੇ ਤੱਕ ਸਾਡੇ ਨਾਲ ਸਾਰਿਆਂ ਦੇ ਨਾਲ ਮੀਟਿੰਗ ਕਰ ਲੈਂਦੇ ਆ ਤਾਂ ਠੀਕ ਹੈ, ਨਹੀਂ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਅਸੀਂ ਆਪਣਾ ਸੋਚ ਸਮਝ ਕੇ ਜਿਹੜਾ ਫੈਸਲਾ ਆਪਣੇ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ ਉਹ ਆਪਾਂ ਫੈਸਲਾ ਕਰਾਂਗੇ।
ਉਹ ਔਰ ਉਹਦੇ ਵਿੱਚ ਜਿਹੜਾ ਹੈਗਾ ਉਹ ਜਿਹੜੇ ਹੈਗੇ ਆ ਉਚਿਤ ਫੈਸਲੇ ਜਿਹੜੇ ਆ ਉਹ ਲਏ ਜਾਣਗੇ। ਸੋ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ, ਅਸੀਂ ਸੀਆਈਡੀ ਨੂੰ ਵੀ ਜਿਹੜਾ ਹੈਗਾ ਉਹਨਾਂ ਨੂੰ ਵੀ ਜਾਣੂ ਕਰਵਾ ਦਿੱਤਾ ਕਿ ਜਿਹੜੀ ਸਾਡੀ ਹੈਗੀ ਆ ਮੀਟਿੰਗ ਜਿਹੜੀ ਆ ਇਹਨਾਂ ਦੇ ਨਾਲ ਤੁਰੰਤ ਕਰਵਾ ਦਿੱਤੀ ਜਾਵੇ, ਕਿਉਂਕਿ ਉਹ ਸਾਡੇ ਸ਼ਹਿਰ ਦੇ ਜਿਹੜੇ ਹੈਗੇ ਐਡਮਿਨਿਸਟ੍ਰੇਟਰ ਨੂੰ ਜਿਹੜਾ ਹੈਗਾ ਚਲਾ ਰਹੇ ਆ ਮੈਡਮ ਡੀਸੀ ਜੀ, ਉਹਨਾਂ ਨੂੰ ਵੀ ਬੇਨਤੀ ਆ ਔਰ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਜਿਹੜਾ ਹੈਗਾ ਕੱਲ 11 ਵਜੇ ਤੱਕ ਸਾਡੀ ਜਿਹੜੀ ਹੈਗੀ ਆ ਉਹ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਸਾਡੇ ਜਿਹੜੇ ਵਿਚਾਰ ਹੈਗੇ ਉਹ ਸੁਣ ਲੈਣ। ਉਸ ਤੋਂ ਬਾਅਦ ਜਿਹੜਾ ਹੈਗਾ ਉਹ ਫਿਰ ਉਹ ਆਪਾਂ ਉਸ ਚੀਜ਼ ਦਾ ਜਿਹੜਾ ਹੈਗਾ ਉਹ ਡਟ ਕੇ ਵਿਰੋਧ ਕਰਾਂਗੇ। ਉਹ ਜਿਹੜਾ ਉਸ ਤੋਂ ਬਾਅਦ ਉਹ ਪੁਲਿਸ ਪ੍ਰਸ਼ਾਸਨ ਔਰ ਜਿਹੜਾ ਹੋਰ ਹੈਗਾ ਉਹਨਾਂ ਨੂੰ ਇਸ ਚੀਜ਼ ਦੇ ਖਮਿਆਜੇ ਜਿਹੜੇ ਆ ਉਹ ਗੰਭੀਰ ਭੁਗਤਣੇ ਪੈ ਸਕਦੇ ਆ। ਸੋ ਮੇਰੀ ਆਪ ਜੀ ਅੱਗੇ ਬੇਨਤੀ ਆ ਕਿ ਜੇ ਤੁਸੀਂ ਪੰਜਾਬ ਔਰ Hoshiarpur ਦੀ ਜਿਹੜਾ ਹੈਗਾ ਇਹਦੀ ਅਮਨ ਸ਼ਾਂਤੀ ਬਣਾਈ ਰੱਖਣਾ ਚਾਹੁੰਦੇ ਆ ਤਾਂ ਜਿਹੜਾ ਹੈਗਾ ਸਾਡੇ ਨਾਲ ਕੱਲ ਜਿਹੜੀ ਹੈਗੀ ਆ ਉਹ ਮੀਟਿੰਗ ਕਰ ਲਓ। ਜੈ ਭੀਮ, ਜੈ ਭਾਰਤ।
ਸਾਡੇ ਦੇਸ਼ ਦਾ, ਪੰਜਾਬ ਦਾ, ਪੂਰੀ ਦੁਨੀਆ ਦਾ ਗੰਭੀਰ ਮਸਲਾ, ਸਾਡੇ ਸਮਾਜ ਦੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦੀਆਂ ਕਿ ਬਾਰ-ਬਾਰ ਬੇਅਦਬੀਆਂ ਹੋ ਰਹੀਆਂ। ਅੰਮ੍ਰਿਤਸਰ ਦੀ ਗੱਲ ਕਰੀਏ, ਫਗਵਾੜੇ ਦੀ ਕਰੀਏ, ਚਾਹੇ ਕਰੀਏ ਬਟਾਲੇ ਦੀ, ਸੋ ਬਹੁਤ ਮੰਦਭਾਗੀਆਂ ਘਟਨਾਵਾਂ ਹੋ ਰਹੀਆਂ। ਔਰ ਜਿਹੜੇ ਬਾਬਾ ਸਾਹਿਬ ਆ ਇਕੱਲੇ sc samaj ਦੇ ਨਹੀਂ ਹੈਗੇ, ਜੇਕਰ ਡੀਸੀ ਐਸਐਸਪੀ ਲੱਗਦੇ ਆ ਉਹ ਵੀ ਬਾਬਾ ਸਾਹਿਬ ਜੀ ਦੇ ਸੰਵਿਧਾਨ ਦੀ ਸਹੁੰ ਖਾ ਕੇ ਲੱਗਦੇ ਆ। ਸੋ ਇਹ ਪੂਰੀ ਦੁਨੀਆ ਦੇ ਵਿੱਚ ਨਹੀਂ, ਆਪਾਂ ਗੱਲ ਆਪਣੇ ਦੇਸ਼ ਦੀ ਗੱਲ ਕਰਦੇ ਆ, ਦੇਸ਼ ਦੇ ਹਰ ਇੱਕ ਨਾਗਰਿਕ ਨਾਲ ਜੁੜਿਆ ਮਸਲਾ, ਕਿਉਂਕਿ ਬਾਬਾ ਸਾਹਿਬ ਜੀ ਦੇ ਸੰਵਿਧਾਨ ਔਰ ਉਹਨਾਂ ਦੇ ਕਾਨੂੰਨ ਦੇ ਨਾਲ ਸਾਡਾ ਦੇਸ਼ ਚੱਲਦਾ। ਜੇਕਰ ਭਾਵਨਾ ਇਕੱਲੀ ਆਹਤ ਹੋਈ ਆ, ਉਹ ਇਕੱਲੇ sc samaj ਨਹੀਂ, ਸਾਰੇ ਦੇਸ਼ ਦੇ ਲੋਕਾਂ ਦੀ ਹੋਈ ਆ। ਸੋ ਮੱਦੇਨਜ਼ਰ ਅੱਗੇ ਸਾਰੀਆਂ ਜਥੇਬੰਦੀਆਂ ਨੇ ਬਹਿ ਕੇ ਅੱਜ ਪ੍ਰੋਟੈਸਟ ਕੀਤਾ ਆ, ਉੱਥੇ ਸਾਰਿਆਂ ਦੀ ਵਿਚਾਰਧਾਰਾ ਆਪਸ 'ਚ ਸਾਂਝੀ ਕੀਤੀ ਆ, ਕਿਉਂਕਿ ਅੱਗੇ ਹਰ ਵਾਰ ਕਾਲ ਦੇ ਦਿੱਤੀ ਜਾਂਦੀ ਸੀ ਬੰਦ ਦੀ ਔਰ ਪ੍ਰਸ਼ਾਸਨ ਵੱਲੋਂ ਜਾਂ ਆਮ ਪਬਲਿਕ ਵੱਲੋਂ ਇਹੀ ਰੌਲਾ ਹੁੰਦਾ ਹੈ ਕਿ ਇਹਨਾਂ ਨੂੰ ਕੰਮ ਹੀ ਇਹ ਬੰਦ ਕਰ ਦਿੰਦੇ ਆ। ਸੋ ਸੂਝਵਾਨ ਸਾਥੀਆਂ ਨੇ ਪਹਿਲੀ ਵਾਰ ਹੋਇਆ ਕਿ ਇਕੱਠੇ ਹੋ ਕੇ ਇੱਕ ਸਾਂਝੀ ਰਾਏ ਬਣਾਈ ਆ ਕਿ ਅਸੀਂ ਪ੍ਰਸ਼ਾਸਨ ਨੂੰ ਟਾਈਮ ਦਈਏ। ਪ੍ਰਸ਼ਾਸਨ ਨੂੰ ਅਸੀਂ ਕੱਲ੍ਹ ਦਾ 11 ਵਜੇ ਦਾ ਟਾਈਮ ਦਿੱਤਾ। 11 ਵਜੇ ਤੱਕ ਜਿਹੜੀ ਸਾਡੇ ਨਾਲ ਪ੍ਰਸ਼ਾਸਨ ਨੂੰ ਮੀਟਿੰਗ ਕਰਨ ਲਈ ਇੱਕ ਸਾਂਝਾ ਮਤਾ ਪਾਸ ਹੋਇਆ ਡੀਸੀ ਸਾਹਿਬ, ਐਸਐਸਪੀ ਸਾਹਿਬ ਉਹਨਾਂ ਦੇ ਨਾਲ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਪ੍ਰੋਟੈਸਟ ਕਰਨ ਤੋਂ ਪਹਿਲਾਂ ਜਿਹੜੀਆਂ ਵੀ ਸਾਡੀਆਂ ਮੰਗਾਂ ਹੈਗੀਆਂ, ਜਿਹੜੇ ਸਾਡੇ ਸੁਝਾਅ ਹੈਗੇ ਆ, ਅਸੀਂ ਪ੍ਰਸ਼ਾਸਨ ਦੇ ਨਾਲ ਸਾਂਝੇ ਕਰੀਏ। ਬੰਦ ਕਰਨ ਦਾ ਜਾਂ ਪ੍ਰਦਰਸ਼ਨ ਕਰਨ ਦਾ ਸਾਨੂੰ ਕੋਈ ਸ਼ੌਕ ਨਹੀਂ ਹੈਗਾ। ਸਾਡੇ ਮਹਾਂਪੁਰਖਾਂ ਦੀ ਬੇਅਦਬੀ ਹੁੰਦੀ ਆ ਤਾਂ ਸਾਡਾ ਫਰਜ਼ ਬਣਦਾ, ਅਸੀਂ ਉਹਨਾਂ ਦੇ ਬੱਚੇ ਆ, ਕਿ ਜਿਹੜਾ ਇਹ ਪ੍ਰੋਟੈਸਟ ਅਸੀਂ ਕਰਦੇ ਆ ਆਪਣੇ ਹੱਕਾਂ ਦੀ ਰਾਖੀ ਵਾਸਤੇ ਕਰਦੇ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਥੇਬੰਦੀਆਂ ਦੇ ਨਾਲ ਸਾਂਝੀ ਮੀਟਿੰਗ ਦਾ ਜਿਹੜਾ ਸਮਾਂ 11 ਵਜੇ ਦਾ, ਉਹਦੇ ਹਿਸਾਬ ਦੇ ਨਾਲ ਮੈਸੇਜ ਕਨਵੇ ਕੀਤਾ ਜਾਵੇ। ਅਗਰ ਸੁਨੇਹਾ ਸਾਡਾ ਉਹਦੇ ਮੁਤਾਬਕ ਮੀਟਿੰਗ ਨਹੀਂ ਰੱਖੀ ਜਾਂਦੀ, ਉਸ ਤੋਂ ਦਰਮਿਆਨ ਅੱਗੇ ਜਿੱਦਾਂ ਵੀ ਜਥੇਬੰਦੀਆਂ ਸਲਾਹ ਦੇ ਨਾਲ ਜਿਹੜੀ ਰਣਨੀਤੀ ਬਣਾਉਣਗੀਆਂ, ਚਾਹੇ ਉਹ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਆ, ਚਾਹੇ ਸ਼ਾਂਤੀਪੂਰਵਕ ਬੰਦ ਦੀ ਕਾਲ ਆ, ਉਹ ਸਾਰੇ ਰਲ ਮਿਲ ਕੇ ਸਾਂਝੇ ਤੌਰ ਤੇ ਪੂਰੇ ਪੰਜਾਬ ਦੇ ਵਿੱਚ ਜਥੇਬੰਦੀਆਂ ਨਾਲ ਗੱਲ ਕਰਕੇ ਫਿਰ ਬੰਦ ਦੀ ਕਾਲ ਕਰਨਗੀਆਂ। ਸੋ ਸਾਡੀ ਇਹੀ ਬੇਨਤੀ ਆ।
ਅਸੀਂ ਪਹਿਲਾਂ ਪ੍ਰਸ਼ਾਸਨ ਦੇ ਨਾਲ ਤਾਲਮੇਲ ਬਣਾ ਕੇ ਸਾਡੀ ਆਮ ਪਬਲਿਕ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ, ਤਾਲਮੇਲ ਬਣਾ ਕੇ ਆਪਾਂ ਜਿਹੜਾ ਉਹ ਕੰਮ ਕਰਨਾ ਚਾਹੁੰਦੇ ਆ। ਤਾਂ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਸਾਡੀਆਂ ਮੰਗਾਂ ਆ, ਉਹਦੇ ਲਈ ਸਾਨੂੰ ਕੱਲ੍ਹ ਦਾ 11 ਵਜੇ ਦਾ ਜਥੇਬੰਦੀਆਂ ਵੱਲੋਂ ਜਿਹੜਾ ਉਹ ਟਾਈਮ ਫਾਈਨਲ ਕੀਤਾ ਗਿਆ, ਤੁਸੀਂ ਵੀ ਸਾਡਾ ਸਾਥ ਦਿਓ। ਪ੍ਰਸ਼ਾਸਨ ਨੂੰ ਬੇਨਤੀ ਆ, ਕਿਉਂਕਿ ਜਦੋਂ ਵੀ ਕਿਤੇ ਬੰਦ ਦੀ ਕਾਲ ਦੇ ਦਿੱਤੀ ਜਾਂਦੀ ਤਾਂ ਰਾਤ ਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਕਿ ਸਾਡੇ ਨਾਲ ਮੀਟਿੰਗ ਕਰ ਲਓ। ਸੋ ਅਸੀਂ ਬਿਨਾਂ ਕਿਸੇ ਕਾਲ ਦੇ ਪ੍ਰਦਰਸ਼ਨ ਦੇ ਪਹਿਲਾਂ ਹੀ ਤੁਹਾਡੇ ਨਾਲ ਮੀਟਿੰਗ ਕਰਨ ਦਾ ਜੋ ਇੱਕ ਸਾਂਝਾ ਮਤਾ ਪਾਸ ਕੀਤਾ, ਸੋ ਉਹਦੇ ਹਿਸਾਬ ਨਾਲ ਸਮਾਂ ਮਿਲ ਜਾਂਦਾ ਤਾਂ ਉਸ ਤੋਂ ਬਾਅਦ ਅਗਲੀ ਜਿਹੜੀ ਆ ਉਹ ਕਾਰਵਾਈ ਉਲੀਕੀ ਜਾਊਗੀ।
ਪਹਿਲਾਂ ਵੀ ਬੁਲਾਰਿਆਂ ਨੇ ਇਹ ਦੱਸ ਚੁੱਕੇ ਆ ਕਿ ਪ੍ਰਸ਼ਾਸਨ ਦੇ ਕੋਲ 11 ਵਜੇ ਤੱਕ ਦਾ ਸਮਾਂ ਹੈ ਕਿ ਉਹ ਜਿਹੜੇ ਮੋਹਤਬਾਰ ਨੇ ਉਹਨਾਂ ਨਾਲ ਮੀਟਿੰਗ ਕਰ ਲੈਣ। ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, 11 ਵਜੇ ਤੱਕ ਦਾ ਸਮਾਂ ਹੈ, ਕਿਉਂਕਿ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਜੋ ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ, ਉਹਨਾਂ ਦੇ ਜੋ ਸਟੈਚੂ ਬਣੇ ਹਨ ਉਹਨਾਂ ਦੀ ਬੇਅਦਬੀ ਹੋ ਰਹੀ ਆ। ਉਸ ਸਬੰਧ ਨੂੰ ਲੈ ਕੇ ਹੀ ਮੋਹਤਬਾਰਾਂ ਨੇ Hoshiarpur ਬੰਦ ਕਰਾਉਣ ਤੋਂ ਪਹਿਲਾਂ ਪ੍ਰਸ਼ਾਸਨ ਨਾਲ ਮੀਟਿੰਗ ਦਾ ਜਿਹੜਾ ਉਹ ਮਤਾ ਪਾਸ ਕੀਤਾ ਸੀ। ਪਹਿਲਾਂ ਵੀ ਸਾਡੇ ਜਿਹੜੇ ਬੁਲਾਰੇ ਉਹਨਾਂ ਨੇ ਕਿਹਾ ਕਿ 11 ਵਜੇ ਤੱਕ ਦਾ ਸਮਾਂ ਆਪਾਂ ਦੇ ਰਹੇ ਹਾਂ। ਜੇਕਰ ਸ਼ਾਸਨ ਪ੍ਰਸ਼ਾਸਨ ਨੇ 11 ਵਜੇ ਮੋਹਤਬਾਰਾਂ ਨਾਲ ਮੀਟਿੰਗ ਕਰਕੇ ਜੋ ਇਹਨਾਂ ਦੀਆਂ ਮੰਗਾਂ ਉਹ ਨਾ ਮੰਨੀਆਂ, ਉਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਆ ਜੋ ਸਾਡਾ ਸਮਾਜ ਲਏਗਾ, ਉਹਦੀ ਜ਼ਿੰਮੇਵਾਰੀ ਸ਼ਾਸਨ ਪ੍ਰਸ਼ਾਸਨ ਦੀ ਹੋਵੇਗੀ। ਔਰ ਇਹ ਪਹਿਲੀ ਵਾਰੀ ਹੋਇਆ ਕਿ Hoshiarpur ਬੰਦ ਕਰਨ ਤੋਂ ਪਹਿਲਾਂ ਮੋਹਤਬਾਰਾਂ ਨੇ ਜੋ ਸ਼ਾਸਨ ਪ੍ਰਸ਼ਾਸਨ ਨਾਲ ਮੀਟਿੰਗ ਕਰਨੀ ਚਾਹੀ। ਹੁਣ ਸ਼ਾਸਨ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਕਿ ਉਹ ਭਾਰਤੀ ਸੰਵਿਧਾਨ ਨਿਰਮਾਤਾ, ਜਿਨ੍ਹਾਂ ਦੇ ਸਟੈਚੂ ਮਿਨੀ ਸੈਕਟਰੀਏਟ ਵੀ ਲੱਗੇ ਹਨ, ਹੋਰ ਵੀ ਪਤਾ ਨਹੀਂ ਕਿੱਥੇ ਕਿੱਥੇ ਜੋ ਸਟੈਚੂ ਹੈ ਸਰਕਾਰੀ ਅਦਾਰਿਆਂ ਦੇ ਵਿੱਚ ਲੱਗੇ ਹਨ, ਉਹਨਾਂ ਦੀ ਰੱਖਿਆ ਵਾਸਤੇ ਹੀ ਇਹ ਜਿਹੜੇ ਮੋਹਤਬਾਰ ਆ ਇਹ ਮੀਟਿੰਗ ਕਰਨਾ ਚਾਹੁੰਦੇ ਆ। ਮੇਰੇ ਹਿਸਾਬ ਨਾਲ ਪਹਿਲ ਦੇ ਆਧਾਰ ਤੇ ਡਿਪਟੀ ਕਮਿਸ਼ਨਰ Hoshiarpur ਔਰ ਐਸਐਸਪੀ Hoshiarpur ਨੂੰ ਸਾਰੇ ਕੰਮ ਛੱਡ ਕੇ ਨੇਤਾਵਾਂ ਦੀ ਰਾਖੀ ਕਰਨ ਤੋਂ ਇਲਾਵਾ ਵੀ ਜੋ ਕੰਮ ਹਨ ਉਹ ਹਨ ਭਾਰਤੀ ਸੰਵਿਧਾਨ ਨਿਰਮਾਤਾ ਜਿਨ੍ਹਾਂ ਦੇ ਸਟੈਚੂਆਂ ਦੀ ਬੇਅਦਬੀ ਹੋ ਰਹੀ ਆ ਉਹਨਾਂ ਦੀ ਰੱਖਿਆ ਕਰਨਾ ਔਰ ਮੋਹਤਬਾਰਾਂ ਨੂੰ ਪਹਿਲ ਦੇ ਆਧਾਰ ਤੇ ਸਮਾਂ ਦਿੱਤਾ ਜਾਵੇ।
ਬੜੇ ਦੁੱਖ ਦੀ ਗੱਲ ਆ ਕਿ ਜਿਸ ਸੰਵਿਧਾਨ ਦੇ ਨਾਲ ਦੇਸ਼ ਚੱਲ ਰਿਹਾ ਔਰ ਉਸ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ dr ambedkar ji ਪ੍ਰਤੀ ਕੁਝ ਮਾੜੇ ਅਨਸਰਾਂ ਵੱਲੋਂ, ਦੇਸ਼ ਵਿਰੋਧੀ ਅਨਸਰਾਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਇੱਕ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤਾਂ ਕਿ ਪੰਜਾਬ ਨੂੰ ਲਾਂਬੂ ਲਾਇਆ ਜਾ ਸਕੇ। ਸੋ ਸਭ ਤੋਂ ਪਹਿਲਾਂ ਤੇ ਮੈਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਰਾਜ ਸਭਾ ਵਿੱਚ ਦਿੱਤੇ ਬਿਆਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਭਾਰਤ ਦੇ ਵਿੱਚ ਇੱਕ ਅੰਬੇਦਕਰ ਅੰਬੇਦਕਰ ਜਿਹੜਾ ਇੱਕ ਫੈਸ਼ਨ ਬਣਦਾ ਜਾ ਰਿਹਾ, ਤੇ ਜੇ ਇੰਨਾ ਹੀ ਨਾਂ ਜਿਹੜਾ ਰੱਬ ਦਾ ਲਿਆ ਜਾਂਦਾ ਤੇ ਸ਼ਾਇਦ ਸਵਰਗ ਪਹੁੰਚ ਜਾਂਦੇ। ਤੇ ਅਮਿਤ ਸ਼ਾਹ ਨੂੰ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਮਿਤ ਸ਼ਾਹ ਜੀ, ਜੇ ਤੁਸੀਂ ਅੱਜ ਭਾਰਤ ਦੇ ਗ੍ਰਹਿ ਮੰਤਰੀ ਦੇ ਤੌਰ ਤੇ ਅੱਜ ਪਾਰਲੀਮੈਂਟ ਦੇ ਵਿੱਚ ਬੈਠੇ ਆ ਤੇ ਉਹ ਬਾਬਾ ਸਾਹਿਬ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਦੁਆਰਾ ਲਿਖੇ ਸੰਵਿਧਾਨ ਕਰਕੇ, ਔਰ ਜੇ ਤੁਸੀਂ ਉਸ ਸੰਵਿਧਾਨ ਦੇ ਤਹਿਤ ਚੋਣ ਨਾ ਲੜੀ ਹੁੰਦੀ, ਲੋਕਾਂ ਨੇ ਤੁਹਾਨੂੰ ਵੋਟ ਨਾ ਪਾਈ ਹੁੰਦੀ, ਤਾਂ ਹੋ ਸਕਦਾ ਤੁਸੀਂ ਅੱਜ ਰਾਜ ਸਭਾ 'ਚ ਨਹੀਂ ਕਿਤੇ ਹੋਰ ਹੁੰਦੇ। ਸੋ ਇਸ ਕਰਕੇ ਉਹ ਜਿਹੜਾ ਨੈਰੇਟਿਵ ਸੈੱਟ ਹੋਇਆ, ਉਹਦਾ ਅਸਰ ਅੱਜ ਪੰਜਾਬ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੱਕ ਬਾਹਰ ਬੈਠਾ ਜਿਹੜਾ ਵਿਅਕਤੀ ਆ, ਜਿਹੜਾ ਸ਼ਰਾਰਤੀ ਅਨਸਰ ਆ, ਮਾੜਾ ਅਨਸਰ ਆ, ਜਿਹੜਾ ਕਿ ਭਾਰਤ ਨੂੰ ਲੋੜੀਂਦਾ ਵੀ ਆ, ਉਹ ਇੱਕ ਵੀਡੀਓ ਪਾ ਕੇ ਫਿਲੌਰ ਜਿਹੜੀ ਘਟਨਾ ਵਾਪਰੀ ਆ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਲਿਖ ਕੇ ਕਿ "Sikhs are not Hindus", ਇੱਕ ਜਿਹੜੀ ਆ ਦਲਿਤ ਔਰ ਸਿੱਖ ਮੁੱਦਾ ਪੰਜਾਬ 'ਚ ਬਣਾ ਕੇ ਕੁਝ ਸ਼ਕਤੀਆਂ ਜਿਹੜੀਆਂ ਇਹਦਾ ਪੋਲੀਟੀਕਲ ਐਡਵਾਂਟੇਜ ਲੈਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਆ, ਉਹ ਜਿਹੜੀ ਸਾਜ਼ਿਸ਼ ਆ ਉਹ ਸਭ ਦੇ ਸਾਹਮਣੇ ਆ। ਤੇ ਕੱਲ੍ਹ ਇੱਕ ਘਟਨਾ ਜਿਹੜੀ ਆ ਉਹਦੇ ਨਾਲ ਹੀ ਕੋਰਿਲੇਟਡ ਅਸੀਂ ਦੇਖਦੇ ਪਏ ਆ ਵੀ ਬਟਾਲਾ ਦੇ ਵਿੱਚ ਵੀ ਹੋਈ ਆ ਕਿ ਜਿੱਥੇ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਔਰ ਭਾਵੇਂ ਕਿ ਆਈ ਵਾਸ਼ ਕਰਨ ਦੇ ਲਈ ਕੁਝ ਲੋਕਾਂ ਨੂੰ ਫੜ ਕੇ ਅੱਜ ਪ੍ਰੈਸ ਦੇ ਸਾਹਮਣੇ ਉਹਨਾਂ ਨੇ ਪ੍ਰੈਜ਼ੈਂਟ ਵੀ ਕੀਤਾ ਆ ਕਿ ਇਹ ਜਿਹੜੇ ਅਕਿਊਜ਼ ਸੀ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸਟੈਚੂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਾਡੀ ਇਹਦੇ ਵਿੱਚ ਕੋਈ ਸੈਟਿਸਫੈਕਸ਼ਨ ਨਹੀਂ। ਇਹ ਜਾਣਬੁੱਝ ਕੇ ਬਾਬਾ ਸਾਹਿਬ ਦੇ ਜਨਮ ਦਿਨ ਦੇ ਜਿਹੜੇ ਤਿਆਰੀਆਂ ਚੱਲ ਰਹੀਆਂ ਨੇ ਪੂਰੇ ਆਲ ਓਵਰ ਇੰਡੀਆ 'ਚ, ਖਾਸ ਕਰਕੇ ਪੰਜਾਬ ਦੇ ਵਿੱਚ, ਕਿ ਬਾਬਾ ਸਾਹਿਬ ਨੂੰ ਜਿਹੜੀਆਂ ਅਸੀਂ ਟ੍ਰਿਬਿਊਟ ਦੇਣੀਆਂ ਨੇ, ਉਹਨਾਂ ਦੇ ਜਨਮ ਦਿਨ ਨਾਲ ਸੰਬੰਧਿਤ ਫੰਕਸ਼ਨ ਹੋਣੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਡਿਸਟਰਬ ਕੀਤਾ ਜਾਵੇ। ਸੋ ਅਸੀਂ ਅੱਜ ਇੱਥੇ ਪ੍ਰੇਮਗੜ੍ਹ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਬਹੁਜਨਾਂ ਦੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ, ਔਰ ਉਹ ਸਾਰੀਆਂ ਜਥੇਬੰਦੀਆਂ ਦੇ ਵਿੱਚ ਸਾਡੇ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਸਭਾ ਦੇ ਪ੍ਰਧਾਨ ਜਗਦੀਸ਼ ਲਾਲ ਬੱਧਨ ਜੀ, ਔਰ ਸਾਡੇ ਬੇਗਮਪੁਰਾ ਟਾਈਗਰ ਫੋਰਸ ਤੋਂ ਸਾਡੇ ਅਜੇ ਮੱਲ ਜੀ, ਔਰ ਸਾਡੇ ਜੱਗੂ ਰਸੂਲਪੁਰੀ ਰਸੂਲਪੁਰ ਤੋਂ, ਔਰ ਸਾਡੇ ਚੰਦਨ ਲੱਕੀ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਬਿੰਦੀ ਜੀ, ਰਮਨ ਖੋਸਲਾ ਜੀ, ਔਰ ਸਾਡੇ ਬੇਗਮਪੁਰਾ ਟਾਈਗਰ ਫੋਰਸ ਤੋਂ ਸਾਡੇ ਰਾਸ਼ਟਰੀ ਪ੍ਰਧਾਨ ਅਸ਼ੋਕ ਸੱਲਣ ਜੀ, ਔਰ ਪੰਜਾਬ ਪ੍ਰਧਾਨ ਤਾਰਾ ਚੰਦ ਜੀ, ਤੇ ਸਾਡੇ ਭਾਜੀ ਅਵਤਾਰ ਜੀ ਔਰ ਰਾਏ ਸਾਹਿਬ, ਤੇ ਹੋਰ ਵੀ ਸਾਡੇ ਅਨੇਕਾਂ ਸਾਥੀ ਜਿਹੜੇ ਇਸ ਜਗ੍ਹਾ ਤੇ, ਕਟੋਚ ਸਾਹਿਬ ਜੀ, ਤੇ ਸਾਡੇ ਸਾਥੀ ਇੱਥੇ ਬੜੀ ਵੱਡੀ ਤਾਦਾਦ ਦੇ ਵਿੱਚ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜੋ ਬਾਬਾ ਸਾਹਿਬ ਦੇ ਅਪਮਾਨ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਉਹਦੀ ਨਿੰਦਾ ਕੀਤੀ ਆ।
ਕਟੋਚ ਸਾਹਿਬ।
ਤੇ ਅਸੀਂ ਅੱਜ ਇੱਕ ਵੱਡਾ ਫੈਸਲਾ ਜਿਹੜਾ ਲੈਣ ਜਾ ਰਹੇ ਸੀ, ਪਰ ਸਾਥੀਆਂ ਨੇ ਪੰਜਾਬ ਦੇ ਅਮਨ ਨੂੰ ਔਰ ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਠੀਕ ਰੱਖਣ ਦੇ ਲਈ, ਕਿਉਂਕਿ ਅਸੀਂ ਅਮਨ ਪਸੰਦ ਲੋਕ ਆ, ਅਸੀਂ ਬਾਬਾ ਸਾਹਿਬ ਦੇ ਜਿਹੜਾ ਸਾਨੂੰ ਸੰਦੇਸ਼ ਆ ਕਿ ਤੁਸੀਂ ਬੜੇ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ, ਅਸੀਂ ਉਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਪ੍ਰਸ਼ਾਸਨ, ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਸਾਡੇ bahujan ਜਥੇਬੰਦੀਆਂ ਦੇ ਨਾਲ ਕੱਲ 11 ਵਜੇ ਤੱਕ ਜਿਹੜੀ ਆ ਇੱਕ ਮੀਟਿੰਗ, ਜੁਆਇੰਟਲੀ ਮੀਟਿੰਗ ਕਰਨ ਪ੍ਰਸ਼ਾਸਨ ਔਰ ਜਥੇਬੰਦੀਆਂ ਦੇ ਨੇਤਾਵਾਂ ਨਾਲ, ਤਾਂ ਕਿ ਉਹਦੇ ਵਿੱਚ ਅਸੀਂ ਜੋ ਪੰਜਾਬ ਦੇ ਵਿੱਚ ਇਹ ਵਾਪਰ ਰਿਹਾ, ਜੋ ਸ਼ਰਾਰਤੀ ਅਨਸਰ ਜਿਹੜੀਆਂ ਇਹ ਘਟਨਾਵਾਂ ਕਰ ਰਹੇ ਨੇ, ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾੜ ਕਰ ਰਹੇ ਨੇ, ਉਹਨਾਂ ਦੇ ਅਪਮਾਨ ਦੇ ਵਿੱਚ ਸ਼ਬਦਾਵਲੀ ਯੂਜ਼ ਕਰ ਰਹੇ ਨੇ, ਉਹ 14 ਤੱਕ ਕੋਈ ਅਜਿਹਾ ਕੰਮ ਨਾ ਹੋ ਜਾਏ ਕਿ ਜਿਹਦੇ ਨਾਲ ਪੰਜਾਬ ਜਿਹੜਾ ਡਿਸਟਰਬ ਹੋ ਜਾਏ, ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਹੋਣ ਜਾਂ ਇੱਥੋਂ ਤੱਕ ਕਿ ਸਾਨੂੰ ਮਜਬੂਰ ਹੋ ਕੇ ਬਾਬਾ ਸਾਹਿਬ ਦੇ ਸਤਿਕਾਰ ਦੇ ਵਿੱਚ ਪੰਜਾਬ ਬੰਦ ਦੀ ਕਾਲ ਨਾ ਦੇਣੀ ਪਵੇ। ਇਸ ਕਰਕੇ ਅਸੀਂ Hoshiarpur ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੱਲ 11 ਵਜੇ ਤੱਕ ਸਾਰੀ bahujan ਜਥੇਬੰਦੀਆਂ ਦੇ ਨੇਤਾਵਾਂ ਨਾਲ, bahujan ਜਥੇਬੰਦੀਆਂ ਨੂੰ ਕਾਲ ਕਰਕੇ ਡੀਸੀ ਕੰਪਲੈਕਸ ਦੇ ਵਿੱਚ ਇੱਕ ਮੀਟਿੰਗ ਕਰਕੇ ਇਹ ਸਾਨੂੰ ਦੱਸਿਆ ਜਾਵੇ ਕਿ ਉਹਨਾਂ ਦਾ ਕੀ ਰੋਡ ਮੈਪ ਹੈਗਾ ਕਿ ਤਾਂ ਕਿ ਅਜਿਹੀਆਂ ਘਟਨਾਵਾਂ ਭਵਿੱਖ ਵਿੱਚ ਨਾ ਵਾਪਰਨ, ਖਾਸ ਕਰਕੇ Hoshiarpur ਦੇ ਵਿੱਚ ਵੀ ਨਾ ਵਾਪਰਨ, ਤੇ ਉਹਦੇ ਲਈ ਉਹ ਸਾਨੂੰ ਇੰਸ਼ੋਰਡ ਕਰਨ ਔਰ ਕੱਲ ਦੀ ਇਹ ਮੀਟਿੰਗ ਬੁਲਾਉਣ। ਜੇਕਰ ਮੀਟਿੰਗ ਕੱਲ 11 ਵਜੇ ਤੱਕ ਨਹੀਂ ਬੁਲਾਈ ਜਾਂਦੀ ਤੇ ਸਮੂਹ bahujan ਜਥੇਬੰਦੀਆਂ ਫਿਰ ਇਕੱਠੀਆਂ ਹੋ ਕੇ ਕੋਈ ਸਟਰੋਂਗ ਨਿਰਣੇ ਲਿਆ ਜਾਏਗਾ। ਉਹਦੇ ਵਿੱਚ ਸਰਕਾਰ ਵੀ ਜਾਣਦੀ ਆ, ਸਾਰੀਆਂ ਏਜੰਸੀਆਂ ਵੀ ਜਾਣਦੀਆਂ ਕਿ Hoshiarpur ਹਮੇਸ਼ਾ ਹਿੱਟ ਬੈਕ ਸੈਂਟਰ ਰਿਹਾ ਆ, ਕਿਉਂਕਿ ਖੁਦ ਸਾਡੇ ਸਾਹਿਬ ਬਾਬੂ ਕਾਂਸ਼ੀ ਰਾਮ ਜੀ ਨੇ ਵੀ ਗੱਲ ਕਹੀ ਸੀ ਕਿ Hoshiarpur ਇੱਕ ਹਿੱਟ ਬੈਕ ਡਿਸਟ੍ਰਿਕਟ ਹੈਗਾ। ਜਿਹੜੀ ਮੂਵਮੈਂਟ ਇੱਥੋਂ ਤਿਆਰ ਹੁੰਦੀ ਆ, ਉਹ ਇਕੱਲੇ ਪੰਜਾਬ ਵਿੱਚ ਨਹੀਂ ਜਾਂਦੀ, ਉਹ ਪੂਰੇ ਆਲ ਓਵਰ ਇੰਡੀਆ ਵਿੱਚ ਜਾਂਦੀ ਆ। ਫਿਰ ਕਿਤੇ ਇਹ ਨਾ ਹੋਵੇ ਕਿ ਕੱਲ ਸਾਨੂੰ ਮਜਬੂਰਨ ਮੁੜ ਕੇ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਕੋਈ ਸਾਨੂੰ ਅਜਿਹੀ ਬੰਦ ਦੀ ਕਾਲ ਨਾ ਦੇਣੀ ਪਵੇ ਜਿਹਦੇ ਨਾਲ ਕਿ ਮੁੜ ਕੇ ਸਰਕਾਰ ਨੂੰ ਇਹ ਲੱਗੇ ਕਿ ਇਹ ਮਾਹੌਲ ਜਿਹੜਾ ਜ਼ਿਆਦਾ ਖਰਾਬ ਹੋਊਗਾ। ਤਾਂ ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਕਿ ਸਖਤ ਫੈਸਲੇ ਹੋਣ, ਪ੍ਰਸ਼ਾਸਨ ਜਿਹੜਾ ਆ ਬਹੁਜਨਾਂ ਦੇ ਨਾਲ ਮਿਲ ਕੇ ਗੱਲਬਾਤ ਕਰੇ, ਮੀਟਿੰਗ ਕਰੇ, ਤਾਂ ਕਿ ਇਹਦਾ ਜਿਹੜਾ ਇੱਕ ਵਧੀਆ ਜਿਹੜਾ ਪੀਸਫੁਲ ਜਿਹੜਾ ਇਹਦਾ ਸੋਲੂਸ਼ਨ ਬਾਹਰ ਆਵੇ, ਤਾਂ ਕਿ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਨੇ ਉਹਨਾਂ ਦੀ ਸਿਕਿਉਰਿਟੀ ਹੋ ਸਕੇ, ਬਾਬਾ ਸਾਹਿਬ ਦੇ ਸਤਿਕਾਰ ਦੇ ਵਿੱਚ ਪ੍ਰਸ਼ਾਸਨ ਸਾਨੂੰ ਜਿਹੜਾ ਇੰਸ਼ੋਰਡ ਕਰੇ, ਅਦਰਵਾਈਜ਼ ਅਸੀਂ ਆਪਣੇ ਸੰਘਰਸ਼ ਦੇ ਰਾਹ ਤੇ ਤੁਰਾਂਗੇ। ਇੰਨੀਆਂ ਗੱਲਾਂ ਮੈਂ ਕਰਦਾ ਹੋਇਆ ਹੀ ਇੱਕ ਵਾਰ ਫਿਰ ਸਮੂਹ ਜਥੇਬੰਦੀਆਂ ਦਾ, ਜਿਹੜੀਆਂ ਕਿ ਇਸ ਗੱਲ ਦਾ ਦਰਦ ਰੱਖਦੀਆਂ ਨੇ ਕਿ ਬਾਬਾ ਸਾਹਿਬ ਦੇ ਸਤਿਕਾਰ ਵਿੱਚ ਅਸੀਂ ਕੋਈ ਗੱਲ ਬਰਦਾਸ਼ਤ ਨਹੀਂ ਕਰਾਂਗੇ, ਤੇ ਅਸੀਂ ਆਪਣੇ ਨੂੰ ਇਹ ਕਲੀਅਰ ਕਰ ਦੇਣੇ ਚਾਹੁੰਦੇ ਉਹਨਾਂ ਸਾਜ਼ਿਸ਼ਾਂ ਨੂੰ ਕਿ ਬਾਜ਼ ਆ ਜਾਓ, ਨਹੀਂ ਤਾਂ ਸਾਨੂੰ ਆਪਣੇ ਜਿਹੜੇ ਰਾਹ ਤੇ ਤੁਰਨਾ ਪਏਗਾ ਔਰ ਅਸੀਂ ਫਿਰ ਖੁਦ ਦੇਖਾਂਗੇ ਵੀ ਉਹ ਕਿਹੜੇ ਲੋਕ ਆ ਜਿਹੜੇ ਬਾਬਾ ਸਾਹਿਬ ਦੇ ਅਪਮਾਨ ਦੇ ਵਿੱਚ ਇਹ ਕੰਮ ਕਰ ਰਹੇ ਆ। ਇਸ ਕਰਕੇ ਬਹੁਜਨਾਂ ਨੂੰ ਮਜਬੂਰ ਨਾ ਕੀਤਾ ਜਾਵੇ, ਕਿਉਂਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਨਾਲ ਰਹਿ ਕੇ ਇਹਨਾਂ ਸ਼ਕਤੀਆਂ ਦਾ ਜਿਹੜਾ ਅਸੀਂ ਫੇਸ ਕਰਾਂਗੇ ਔਰ ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਕਿ ਉਹ ਇਹਨਾਂ ਚੀਜ਼ਾਂ ਤੇ ਰੋਕਥਾਮ ਲਾਉਣ ਦੇ ਲਈ ਸਖਤ ਕਦਮ ਚੁੱਕਣ, ਸਰਕਾਰ ਵੀ ਇਹ 'ਤੇ ਗੌਰ ਕਰੇ।